ਮੇਰਾ ਨਾਮ ਆ ਵੀ ਬਿੰਦਰ ਸਿੰਘ ਆ ਮੈਂ ਪਿੰਡ ਤੋਂ ਸੜੀ ਆ ਮੇਰਾ ਪਤੀ ਆ ਪਿੰਡੋਂ ਬਟਾਲੇ ਵਾਲ ਨੂੰ ਆਉਂਦਿਆ ਆਈਗਾ ਉੱਥੇ ਇੱਕ ਹੋਰ ਨਾਲ ਨਿਕਲਿਆ ਉੱਥੋਂ ਨਿਕਲ ਕੇ ਦੋਆਂ ਦੀ ਕਾਰ ਦੀ ਹੋਈ ਹੈ ਬਿਆੰਤ ਮੁੰਡਾ ਵਾ ਉਹਦੇ ਨਾਲ ਕਾਰ ਦੀ ਥੋੜੀ ਜੀ ਟੱਕਰ ਹੋਈ ਹੈ ਉੱਥੋਂ ਮੁੜ ਕੇ ਆ ਆਵਾਦਾ ਵਾਦਾ ਮੁੜ ਕੇ ਇੱਥੇ ਆ ਕੇ ਝਗੜਾ ਹੋ ਗਿਆ ਉਹਨਾਂ ਨੇ ਗੋਲੀ ਮਤਲਬ ਦੋ ਫੈਰ ਕੱਢਿਆ ਤੇ ਉਹ ਮੁੰਡੇ ਮੇਰੇ ਪਤੀਏ ਦੇ ਉਸ ਦੇ ਤੇ ਪੱਟ ਦੇ ਵਿੱਚ ਗੋਲੀ ਵੱਜ ਗਈ ਜਿੱਦੀ ਗੱਡੀ ਤੇ ਵੱਜੀ ਗੋਲੀ ਉਹਦਾ ਪਤਾ ਉਹ ਗੱਡੀ ਦੇ ਸਾਹਮਣੇ ਉਹ ਗੋਲੀ ਉਹਨੂੰ ਵੀ ਮੇਰੇ ਮੇਰਾ ਬੇਟਾ ਸੀਗਾ ਤੇ ਉਹਨੂੰ ਮਾਰੀ ਸਿੱਧੀ ਗੋਲੀ ਤੇ ਉਹ ਗੋਲੀ ਜਿਹੜੀ ਉਹ ਗੱਡੀ ਦੇ ਵਿੱਚ ਵੱਜ ਗਈ। ਹੁਣ ਕੀ ਕਰਨਾ ਚਾਹੁੰਦੇ ਆਂ? ਅਸੀਂ ਤੁਹਾਨੂੰ ਜਿਆਨ ਨੂੰ ਇਨਸਾਫ ਮਿਲਣਾ ਚਾਹੀਦਾ ਵਾ। ਸਾਨੂੰ ਜੋ ਵੀ ਹੈ ਪਰ ਉਹ ਗਰੀਬ ਘਰ ਦਾ ਬੱਚਾ ਜਿੱਥੇ ਗੋਲੀ ਲੱਗੀ ਹੈ। ਸਾਨੂੰ ਇਨਸਾਫ ਚਾਹੀਦਾ ਜੀ। ਪੁਲਿਸ ਕੀ ਪੁਲਿਸ ਇਹ ਕਰਵੇਗਾ ਪੁਲਸ ਜੇ ਬਾਲ ਮਟੋਲੀ ਕਰ ਰਹੀ ਹੈ ਜੀ ਅਜੇ ਪੁਲਸ ਕਹਿ ਰਹੀ ਹੈ ਜਿਹੜਾ ਅਸੀਂ ਕਹਿੰਦੇ ਬਿਆਨਤ ਦਾ ਨਾਮ ਵਿੱਚ ਨਹੀਂ ਪਾ ਰਹੇ ਅਸੀਂ ਕਹਿੰਦੇ ਸਾਹਮਣੇ ਮਾਰੀ ਗੋਲੀ ਬਿਆਨਤ ਨੇ ਕਿ ਮੌਕੇ ਤੇ ਬਿਆਨਤ ਸਿੰਘ ਨੇ ਗੋਲੀ ਮਾਰੀ ਹੈ ਤੇ ਇਹ ਕਹਿੰਦੇ ਵਿੱਚ ਉਹ ਬਿਆਨਤ ਸਿੰਘ ਨਹੀਂ ਹੈਗਾ ਜੀ ਇਹ ਬਚਾਅ ਕਰ ਰਿਹਾ ਉਹਦਾ ਵਿਅਕਤੀ ਦਾ ਤੇ ਬਿਆਨਤ ਸਿੰਘ ਨੇ ਹੀ ਗੋਲੀ ਮਾਰੀ ਸਾਡੇ ਸਾਹਮਣੇ ਮਾਰੀ ਹੈ ਜੀ ਵਿੱਚ ਜੀ ਕੱਲ ਰਾਤੀ ਇਨਫਰਮੇਸ਼ਨ ਆਈ ਸੀ ਵੀ ਧੁੱਪ ਤੇ ਸਰੀਰ ਦੋਨ ਤਰ੍ਹਾਂ ਲੜੀਆਂ ਨੇ ਇੱਕ ਬੰਦੇ ਹਰ ਗਨ ਮੰਡਾਇਆ ਦੂਜੇ ਬੰਨੇ ਨਿਸ਼ਾਨ ਸਿੰਘ ਸਾਨੂੰ ਗਰਬਾਇਣ ਸਨ ਤੇ ਪਿਆਰੇ ਜੀ ਨੇ ਇੱਕ ਗੱਡੀਆਂ ਤੋਂ ਹੋਇਆ ਇੱਕ ਦੂਜੇ ਦੇ ਗੱਡੀ ਅੱਗੇ ਪਿੱਛੇ ਕੰਮ ਤੇ ਹੁਣ ਇਹਨੇ ਤਬਦੀਲ ਚੱਲ ਰਹੀ ਹੈ ਦਰਾਂ ਤਬਦੀਲ ਜਿਹੜੀ ਗੱਲ ਸਾਹਮਣੇ ਆਈ ਉਹਦੇ ਅਨਸਾਰ ਕਾਰਵਾਈ ਅੰਮ੍ਰੇ ਵਿੱਚ ਲਿਆਂਦੀ ਜਾਏਗੀ ਤੇਰੇ ਨੂੰ ਇੱਕ ਅਲਿਗੇਸ਼ਨ ਲਗਾ ਮੈਨੇ ਇਹੋ ਜੀ ਨਹੀਂ ਗੱਲ ਕੋਈ ਜੋ ਤਬਦੀਲ ਸਮੇ ਤੱਥ ਉਹਨੇ ਉਹ ਸਾਹਮਣੇ ਲਿਆਂਦੇ ਜਾਣਗੇ